Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖ਼ਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ 'ਚ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਤਾਂ ਬੀਤੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਲਗਭਗ 19,000 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੇਂਡੂ ਸੜਕਾਂ ਅਤੇ ਹੋਰ ਲਿੰਕ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਦੱਸਿਆ ਕਿ ਪੰਜਾਬ ਵਿੱਚ ਸੜਕਾਂ ਦਾ ਕੰਮ ਜੰਗੀ ਪੱਧਰ ਉੱਤੇ ਜਾਰੀ ਹੈ ਅਤੇ ਜੇਕਰ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਉਸ ਸੰਬੰਧੀ ਵੀ ਸਰਕਾਰ ਵੱਲੋਂ ਵੱਡੇ ਪੱਧਰ ਉੱਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਗਰ ਤੁਹਾਡੇ ਪਿੰਡ ਜਾਂ ਤੁਹਾਡੇ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੜਕ ਬਣਾਉਣ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਸ ਦੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਇਹ ਲੋਕਾਂ ਦਾ ਪੈਸਾ ਹੈ ਅਤੇ ਲੋਕਾਂ ਦੇ ਕੰਮਾਂ ਵਿੱਚ ਲੱਗ ਰਿਹਾ ਹੈ।
ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ, ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ, ਲਿੰਕ ਰੋਡਸ 18 ਫੁੱਟੀਆਂ, 22 ਫੁੱਟੀਆਂ, 25 ਫੁੱਟੀਆਂ ਜਾਂ ਲਿੰਕ ਰੋਡਸ, ਹਮੇਸ਼ਾ ਹੀ ਹਰੇਕ ਸਰਕਾਰ 'ਚ ਹੀ ਮੁੱਦਾ ਰਿਹਾ ਹੈ। ਪਹਿਲਾਂ ਅਸੀਂ 19,373, 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜੋ ਕੁਝ ਚੱਲ ਰਿਹਾ ਹੁਣ ਇਸ ਵਕਤ। ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ। ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ 19 ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰਨ ਲੱਗੇ 44,000 ਹੋ ਜਾਊਗਾ। PWD ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ 12 ਫੁੱਟੀ ਹੈ, ਕੋਈ 18 ਫੁੱਟੀ ਹੈ, 2829 ਕਿਲੋਮੀਟਰ। ਰੂਰਲ ਲਿੰਕ ਰੋਡਸ 18,545, ਇਹ PWD ਕਰ ਰਿਹਾ ਜੀ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਜਿਹੜਾ 22,291 ਕਿਲੋਮੀਟਰ। ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ ਉਹ 1255 ਕਿਲੋਮੀਟਰ। ਇਹ ਪਾ ਕੇ ਟੋਟਲ 44,920 ਕਿਲੋਮੀਟਰ ਜਿਹੜਾ 16,209 ਕਰੋੜ ਰੁਪਏ ਸੜਕਾਂ ਤੇ, ਕੁਆਲਿਟੀ ਸੜਕਾਂ ਤੇ ਲੱਗ ਰਿਹਾ।
ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ 'ਚੋਂ ਹੀ ਮਿਲਣੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ PWD ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇੱਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ। ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਇੰਗ ਸਕੁਐਡ ਬਣਾਇਆ, CM flying squad. ਉਹ ਜਾ ਕੇ ਚੈੱਕ ਕਰਦੇ ਆ ਕਿ ਕੁਆਲਿਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਹੈ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਲੁੱਕ, ਬਜਰੀ, ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਜਾਂ ਨਹੀਂ। ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ, ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ ਉਹ। ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹੁੰਦਾ ਕਿ 350 ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ, ਪਵਿੱਤਰ ਸਾਲ ਚੱਲ ਰਿਹਾ, ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਧ ਹੈ ਤੁਹਾਨੂੰ ਮਿਲ ਜੂਗਾ, ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ ਨੀਚੇ ਨਾ ਕਰਿਓ। ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ਸਾਰੀ ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ, ਬਲੈਕ ਲਿਸਟਡ ਹੋ ਜੇ ਉਹ।
ਪੰਜਾਬ ਅਪਡੇਟ 'ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।